ਸਰ, ਇਹ ਟੂਰਨਾਮੈਂਟ ਬਾਸਕਟਬਾਲ ਦਾ ਟੂਰਨਾਮੈਂਟ ਹੈ ਜੀ। ਮੈਂ ਆਪਦੇ ਫਾਦਰ ਸਾਹਿਬ ਦੀ ਯਾਦ 'ਚ ਕਰਵਾ ਰਿਹਾ। ਬੜੇ ਚਿਰ ਦੀ ਮੇਰੀ ਤਮੰਨਾ ਸੀ ਕਿ ਮੈਂ ਕੁਛ ਨਾ ਕੁਛ ਉਹਨਾਂ ਵਾਸਤੇ ਕਰਾਂ ਤੇ ਹਰ ਵਾਰੀ ਪ੍ਰੋਗਰਾਮ ਬਣਾਉਂਦੇ ਸੀ ਤੇ ਐਤਕੀ ਸਪੈਸ਼ਲ ਮੈਂ ਇਹ ਪਲਾਨ ਬਣਾ ਕੇ ਆਇਆ ਸੀਗਾ ਤੇ 2 ਦਿਨ ਦਾ ਟੂਰਨਾਮੈਂਟ ਹੈ ਜੀ। ਕੱਲ 29 ਨੂੰ ਪਹਿਲਾ ਦਿਨ ਸੀ, ਅੱਜ ਸਾਡੀ ਹੈਗੀ ਹੈ ਕਲੋਜ਼ਿੰਗ ਸੈਰਮਨੀ। ਹੁਣ ਮੁੰਡਿਆਂ ਦਾ ਫਾਈਨਲ ਮੈਚ ਚੱਲਦਾ ਪਿਆ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਟੀਮਾਂ ਦਾ। ਬਸ ਇੱਕ ਛੋਟਾ ਜਿਹਾ ਉਪਰਾਲਾ ਜੀ।
ਅੱਛਾ, ਇਹ ਪਹਿਲੀ ਵਾਰ ਤੁਸੀਂ ਕਰਵਾਇਆ ਜਾਂ ਪਹਿਲਾਂ ਵੀ ਕਰਵਾਉਂਦੇ ਆ ਰਹੇ ਹੋ?
ਨਹੀਂ ਸਰ, ਇਹ ਪਹਿਲੀ ਵਾਰ ਹੋ ਰਿਹਾ ਜੀ। ਇਹ ਮੇਰਾ ਆਪਦਾ ਵੀ ਪਹਿਲਾ ਇੱਕ ਐਕਸਪੀਰੀਅੰਸ ਹੈ ਤੇ ਬਸ ਪਹਿਲੀ ਕੋਸ਼ਿਸ਼ ਹੈ, ਵਾਹਿਗੁਰੂ ਦੀ ਮਿਹਰ ਨਾਲ ਮੈਨੂੰ ਲੱਗਦਾ ਸਭ ਕੁਝ ਵਧੀਆ ਹੈ।
ਲੱਗਦਾ ਵੀ ਤੁਹਾਨੂੰ ਇਹ ਪਹਿਲੇ ਤੋਂ ਸ਼ੁਰੂ ਕਰਕੇ ਇਹਨੂੰ ਬਹੁਤ ਵੱਡੇ ਗਰਾਊਂਡ 'ਚ ਜਾਂ ਬਹੁਤ ਵੱਡੀ ਜਗ੍ਹਾ ਤੇ ਪੂਰੇ ਪੰਜਾਬ ਲੈਵਲ ਤੇ ਇਹਨੂੰ ਲੈ ਕੇ ਜਾਓਗੇ ਤੁਸੀਂ ਜਾਂ ਇੰਡੀਆ ਲੈਵਲ ਤੇ ਲੈ ਕੇ ਜਾਓਗੇ?
ਹਾਂ ਸਰ, ਮੇਰਾ ਪਲਾਨ ਹੈ। ਮੈਨੂੰ ਕਈਆਂ ਨੇ ਪਹਿਲੋਂ ਹੀ ਕਿਹਾ ਸੀਗਾ ਕਿ ਆਪਾਂ ਪੰਜਾਬ ਲੈਵਲ ਤੇ ਕਰੀਏ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਆਪਾਂ ਡਿਸਟ੍ਰਿਕਟ ਲੈਵਲ ਤੇ ਕਰਦੇ ਹਾਂ ਪਹਿਲੋਂ, ਕਿਉਂਕਿ ਇਹ ਨਾ ਹੋਵੇ ਆਪਾਂ ਪਹਿਲਾਂ ਹੀ ਪ੍ਰੋਗਰਾਮ ਕਰੀਏ ਤੇ ਆਪਣੇ ਕੋਲੋਂ ਸੰਭਾਲਿਆ ਨਾ ਜਾਵੇ। ਤੇ ਹਾਂਜੀ ਹੈ, ਇਹ ਮੇਰੀ ਕੋਸ਼ਿਸ਼ ਹੈਗੀ ਕਿ ਅਗਲੀ ਵਾਰ ਨੂੰ ਜਦੋਂ ਕਰਾਂਗੇ ਇਹਨੂੰ ਉੱਤੇ ਲੈ ਕੇ ਜਾਵਾਂਗੇ। ਬਾਕੀ ਰੱਬ ਦੀ ਮਿਹਰ ਹੋਵੇ ਤਾਂ ਜ਼ਰੂਰ ਮੇਰੀ ਕੋਸ਼ਿਸ਼ ਹੈ ਜੀ।
ਤੁਸੀਂ NRI ਹੋ ਜਾਂ ਇੱਥੇ ਹੀ ਆਪਣਾ ਕੰਮ?
ਨਹੀਂ ਸਰ, ਮੈਂ NRI ਹਾਂ। ਮੈਨੂੰ 27 ਸਾਲ ਹੋ ਗਏ ਜਰਮਨੀ ਦੇ ਵਿੱਚ ਰਹਿੰਦੇ ਨੂੰ ਤੇ ਮੈਂ ਆਪ ਇਹ ਗਰਾਊਂਡ ਦੇ ਵਿੱਚ ਅੱਜ ਤੋਂ 30 ਸਾਲ ਪਹਿਲਾਂ ਖੇਡਦਾ ਰਿਹਾ। ਮੇਰਾ ਬਹੁਤ ਪਿਆਰ ਹੈ ਇਸ ਗਰਾਊਂਡ ਨਾਲ। ਪਤਾ ਨਹੀਂ ਕਿੰਨਾ ਕੁ ਮੇਰਾ ਪਸੀਨਾ ਇੱਥੇ ਡੁੱਲਿਆ ਹੋਣਾ ਤੇ ਬੜੀ ਖੁਸ਼ੀ ਹੋ ਰਹੀ ਹੈ ਅੱਜ ਇੱਥੇ ਖੜ੍ਹ ਕੇ ਕੁਛ ਆਪਦੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਮਨ ਨੂੰ ਸਕੂਨ ਮਿਲਦਾ ਪਿਆ।
NRI ਤਾਂ ਹੋਰ ਵੀ ਬਹੁਤ ਨੇ, ਲੇਕਿਨ ਤੁਸੀਂ ਇਹ ਚੀਜ਼ ਨੂੰ ਸੋਚਿਆ, ਆਪਣੇ ਫਾਦਰ ਸਾਹਿਬ ਦੀ ਯਾਦ ਨੂੰ ਲੈ ਕੇ ਇਹਨੂੰ ਕਨਵਰਟ ਕਰਕੇ ਦੋਵੇਂ ਚੀਜ਼ਾਂ ਨੂੰ ਇਕੱਠਾ ਕਰਤਾ। ਕੀ ਅਪੀਲ ਆ ਦੂਜਿਆਂ ਨੂੰ, NRIਆਂ ਨੂੰ ਜਾਂ ਆਮ ਲੋਕਾਂ ਨੂੰ ਵੀ, ਉਹਨਾਂ ਨੂੰ ਵੀ ਇਸ ਤਰ੍ਹਾਂ ਕਰਨਾ ਚਾਹੀਦਾ, ਖੇਡ ਵੀ ਜਿੰਦਾ ਰਹਿ ਸਕਦੀ ਆ ਔਰ ਸਭ ਕੁਝ?
ਹਾਂ ਸਰ, ਮੈਂ ਤਾਂ ਕਹਿੰਦਾ ਕਿ ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਹਰ ਇੱਕ NRI ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਛੋਟਾ ਛੋਟਾ ਉੱਦਮ ਵੀ ਕਰੀਏ, ਉਹਦੇ ਨਾਲ ਹੀ ਬਹੁਤ ਵੱਡਾ ਬੱਚਿਆਂ ਦਾ ਫਾਇਦਾ ਹੁੰਦਾ, ਉਹ ਨਸ਼ੇ ਵੱਲੋਂ ਬਚਦੇ ਆ। ਮੇਨ ਇਹੀ ਹੈ ਮੇਰਾ। ਹੁਣ ਜਦੋਂ ਮੈਂ ਇੱਥੇ ਹੁੰਦਾ ਸੀ, ਸਾਡੀ ਸਾਰੀ ਟੀਮ, ਸਾਡਾ ਕਿਸੇ ਦਾ ਵੀ ਕੋਈ ਨਸ਼ੇ ਵੱਲ ਧਿਆਨ ਨਹੀਂ ਹੁੰਦਾ ਤੇ ਅੱਜ ਕੱਲ੍ਹ ਜਦੋਂ ਖਬਰਾਂ ਸੁਣੀ ਦੀ ਆ ਤੇ ਬਹੁਤ ਮਨ ਨੂੰ ਦੁੱਖ ਹੁੰਦਾ। ਤਾਂ ਕਰਕੇ ਜੇ ਆਪਾਂ ਕੋਈ ਇੱਦਾਂ ਦਾ ਉਪਰਾਲੇ ਕਰਾਂਗੇ, ਖੇਡ ਨਾਲ ਜੋੜਾਂਗੇ ਬੱਚਿਆਂ ਨੂੰ, ਤਾਂ ਉਹ ਆਪਣੇ ਆਪ ਦੂਰ ਹੋਣਗੇ। ਤੇ ਮੇਰੀ ਤਾਂ ਹਰ ਇੱਕ NRI ਨੂੰ, ਦੁਆਬੇ ਦੇ ਵਿੱਚ ਤਾਂ ਬਹੁਤ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਪਰ ਸਾਡੇ ਫਿਰੋਜ਼ਪੁਰ ਦੇ ਵਿੱਚ ਮੈਂ ਕਦੇ ਵੀ ਨਹੀਂ ਵੇਖਿਆ। ਤੇ ਮੈਂ ਤਾਂ ਕਹਿੰਦਾ ਜਿਹੜੇ ਵੀ ਵੀਰ ਨੇ ਆਉਣਾ ਜਾਂ ਜਿਹੜੀ ਭੈਣ ਨੇ ਆਉਣਾ, ਆ ਕੇ ਇੱਦਾਂ ਦਾ ਚਾਹੇ ਛੋਟਾ ਹੀ ਕਰੋ, ਪਰ ਕੋਸ਼ਿਸ਼ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੇਟੇ ਨੇ ਇਹ ਆਰੰਭ ਕੀਤਾ, ਮੈਨੂੰ ਬਹੁਤ ਖੁਸ਼ੀ ਆ ਆਪਣੇ ਪਿਤਾ ਦੀ ਯਾਦ ਵਿੱਚ ਤੇ ਮੈਂ ਕਹਿੰਦੀ ਹਾਂ ਵੀ ਇਹਨੂੰ ਮਹਾਰਾਜ ਤਰੱਕੀਆਂ ਬਖਸ਼ੇ, ਇਹ ਟੂਰਨਾਮੈਂਟ ਵੱਡੇ ਤੋਂ ਵੱਡੇ ਟੂਰਨਾਮੈਂਟ ਕਰਵਾਵੇ। ਮੈਂ ਬਹੁਤ ਖੁਸ਼ ਹਾਂ ਅੱਜ।
ਵਿਦੇਸ਼ਾਂ 'ਚ ਰਹਿ ਕੇ ਬੱਚੇ ਮਾਪਿਆਂ ਨੂੰ ਭੁੱਲ ਜਾਂਦੇ ਆ, ਪਰ ਪਿਤਾ ਦੀ ਯਾਦ 'ਚ ਵੀ ਟੂਰਨਾਮੈਂਟ ਔਰ ਮਾਂ ਵੀ ਨਾਲ ਔਰ ਗਰਾਊਂਡ ਦੇ ਵਿੱਚ ਅੱਜ।
ਮੇਰਾ ਬੇਟਾ ਬਹੁਤ, ਮਹਾਰਾਜ ਨੂੰ ਬਹੁਤ ਤਰੱਕੀਆਂ ਬਖਸ਼ੇ।
ਤੇ ਇਹਨੂੰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਵੇ ਤੇ ਆਪਣੇ ਇਹ ਟੂਰਨਾਮੈਂਟ ਕਰਾਉਂਦਾ ਰਹੇ, ਵੱਡੇ ਤੋਂ ਵੱਡੇ ਕਰਵਾਵੇ। ਮੇਰੀ ਇਹ ਖੁਆਇਸ਼ ਹੈ। ਮੈਂ ਬਹੁਤ ਖੁਸ਼ ਹਾਂ।
ਮਾਣ ਮਹਿਸੂਸ ਹੁੰਦਾ ਜਦੋਂ ਪੁੱਤ ਇਹੋ ਜਿਹਾ ਕੰਮ ਕਰਦੇ?
ਹਾਂਜੀ। ਹਾਂਜੀ, ਬਹੁਤ ਜ਼ਿਆਦਾ।
ਜੀ, ਸਾਡੇ ਲਈ ਅੱਜ ਇਹ ਬਹੁਤ ਵੱਡਾ ਦਿਨ ਹੈ। ਮੇਰੇ ਬ੍ਰਦਰ ਨੇ ਮੇਰੇ ਫਾਦਰ ਦੀ ਯਾਦ ਵਿੱਚ ਟੂਰਨਾਮੈਂਟ ਕਰਵਾਇਆ। ਅਸੀਂ ਇਸ ਦਿਨ ਨੂੰ ਕਦੇ ਵੀ ਭੁੱਲ ਨਹੀਂ ਸਕਦੇ। ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਅਸੀਂ ਆਪਣੇ ਭਰਾ 'ਤੇ। ਪਰਮਾਤਮਾ ਐਵੇਂ ਦਾ ਭਰਾ ਹਰ ਇੱਕ ਭੈਣ ਨੂੰ ਦੇਵੇ, ਜਿਹੜਾ ਸਾਡਾ ਖਿਆਲ, ਸਾਡੇ ਮਦਰ ਦਾ, ਸਾਡੇ ਫਾਦਰ ਨੂੰ ਅੱਜ ਤੱਕ ਜਿੰਦਾ ਰੱਖਿਆ ਉਹਨਾਂ ਨੇ, ਔਰ ਵਾਹਿਗੁਰੂ ਕਰੇ ਕਿ ਉਹ ਅੱਗੇ ਵੀ ਉਹਨਾਂ ਨੂੰ ਜਿੰਦਾ ਰੱਖਣ, ਉਹਨਾਂ ਦਾ ਨਾਮ ਰੌਸ਼ਨ ਕਰਨ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਉਹ ਵੱਡੇ ਤੋਂ ਵੱਡੇ ਟੂਰਨਾਮੈਂਟ ਕਰਵਾਉਂਦੇ ਰਹਿਣ।
ਸਾਹਮਣੇ ਪਿਤਾ ਜੀ ਦੀ ਤਸਵੀਰ ਆ ਔਰ ਉਹਨਾਂ ਦੀ ਤਸਵੀਰ ਦੇ ਥੱਲੇ ਟੂਰਨਾਮੈਂਟ ਹੋ ਰਿਹਾ, ਸਾਹਮਣੇ ਤੁਸੀਂ ਬੈਠੇ ਹੋ, ਮਾਣ ਮਹਿਸੂਸ ਹੁੰਦਾ? ਲੱਗਦਾ ਸੋਚਿਆ ਸੀ ਕਦੇ ਇਸ ਤਰ੍ਹਾਂ ਵੀ ਹੋ ਸਕਦਾ?
ਬਹੁਤ ਮਾਣ। ਨਹੀਂ, ਇਹ ਸਾਡਾ ਡ੍ਰੀਮ ਸੀਗਾ ਕਿ ਮੇਰੇ ਬ੍ਰਦਰ ਕੁਛ ਇੱਦਾਂ ਦਾ ਕਰਨ ਕਿ ਸਾਨੂੰ ਉਹਨਾਂ 'ਤੇ ਮਾਣ ਮਹਿਸੂਸ ਹੋਵੇ। ਅੱਜ ਮਨ ਖੁਸ਼ ਵੀ ਬਹੁਤ ਹੈ, ਉਹਨਾਂ ਨੂੰ ਯਾਦ ਕਰਦਿਆਂ ਅਸੀਂ ਮਨ ਵੀ ਬਹੁਤ ਭਰਦੇ ਪਏ ਹਾਂ ਕਿ ਅੱਜ ਉਹ ਸਾਡੇ ਨਾਲ ਹੁੰਦੇ ਤੇ ਇਹਦੀ ਗੇਮ ਨੂੰ ਦੇਖ ਕੇ ਉਹ ਹੋਰ ਵੀ ਮਾਣ ਮਹਿਸੂਸ ਕਰਦੇ। ਅਸੀਂ ਆਪਣੇ ਡੈਡ ਨੂੰ ਬਹੁਤ ਪਿਆਰ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ।
ਸਰ, ਸਾਡੇ ਕੋਲ ਕੁੱਲ 8 ਮੁੰਡਿਆਂ ਦੀਆਂ ਤੇ 8 ਕੁੜੀਆਂ ਦੀਆਂ ਟੀਮਾਂ ਸੀ, ਜਿਨ੍ਹਾਂ ਵਿੱਚੋਂ ਸਾਡਾ ਉਪਰਾਲਾ ਸੀ ਪਹਿਲਾਂ ਓਨਲੀ ਜ਼ਿਲ੍ਹਾ, ਪਰ ਬੱਚਿਆਂ ਦੇ ਪੇਪਰ ਹੋਣ ਕਰਕੇ ਟੀਮਾਂ ਕੁੜੀਆਂ ਦੀ ਥੋੜ੍ਹੀਆਂ ਘੱਟ ਸੀ। ਫਿਰ ਅਸੀਂ ਨਾਲ ਪਟਿਆਲਾ ਤੇ ਆਪਣੇ ਮੁੰਡੇ ਪਟਿਆਲੇ ਖੇਡਦੇ ਆ, ਪੜ੍ਹਦੇ ਆ, ਤੇ ਉਹ ਆਪਣੀ ਟੀਮ ਉੱਥੋਂ ਬਣਾ ਕੇ ਲਿਆਏ। ਕੁਛ ਕੋਟਕਪੂਰਾ ਦੇ ਸੀ, ਇਹ ਟੀਮਾਂ ਉੱਥੋਂ ਆ ਗਈਆਂ, ਬਾਕੀ ਆਪਣੇ ਲੋਕਲ ਸੀ, ਜਿਵੇਂ ਸ਼ਹੀਦ ਭਗਤ ਸਿੰਘ ਕਲੱਬ, ਰਾਜਗੁਰੂ ਸੁਖਦੇਵ, ਇੱਦਾਂ ਕਲੱਬ ਵਾਈਜ਼, ਕੁਛ ਜਿਵੇਂ ਸਕੂਲਾਂ ਦੇ ਬੱਚੇ ਆਏ ਸੀ। ਟੋਟਲ 8 ਟੀਮਾਂ ਮੁੰਡਿਆਂ ਦੀ, 8 ਕੁੜੀਆਂ ਦੀਆਂ ਸੀ।
ਅੱਛਾ, ਜਿਵੇਂ ਇਹਨਾਂ ਨੇ ਕਿਹਾ ਵੀ ਮੈਂ ਇੱਥੇ ਖੁਦ ਖੇਡਦਾ ਰਿਹਾ, ਮੇਰੀ ਇੱਥੇ ਯਾਦਾਂ ਜੁੜੀਆਂ ਨੇ, ਪਹਿਲਾਂ ਵੀ ਕਦੇ ਹੋਇਆ ਕਿਸੇ ਨੇ ਆਪਦੇ ਫਾਦਰ ਜਾਂ ਬ੍ਰਦਰ ਜਾਂ ਕਿਸੇ ਦੀ ਯਾਦ ਦੇ ਵਿੱਚ ਇਸ ਤਰ੍ਹਾਂ ਇਸੇ ਗਰਾਊਂਡ ਦੇ ਵਿੱਚ ਟੂਰਨਾਮੈਂਟ ਕਰਾਇਆ ਹੋਵੇ ਜਾਂ ਪਹਿਲੀ ਵਾਰ ਹੋ ਰਿਹਾ ਹੈ?
ਸਰ, ਜਦੋਂ ਦਾ ਮੈਂ ਸੈਕਟਰੀ ਬਣਿਆ, ਮੈਨੂੰ 20 ਕੁ ਸਾਲ ਹੋ ਗਏ ਬਣੇ ਨੂੰ, ਅਜੇ ਤੱਕ ਸਾਡਾ ਪਹਿਲਾ ਹੀ ਆ ਔਰ ਮੇਰੇ ਕੋਲ ਹੀ ਖੇਡਦਾ ਰਿਹਾ ਜੀ ਇਹ। ਜਲੰਧਰ ਵੀ ਸਾਡੇ ਕੋਲ ਉੱਥੇ, ਇਸ ਤੋਂ ਪਹਿਲਾਂ ਇੱਥੇ ਸੀ, ਇਸ ਤੋਂ ਬਾਅਦ ਇਹ ਜਲੰਧਰ ਚਲੇ ਗਿਆ ਜੀ। ਉੱਥੇ 5-6 ਸਾਲ ਆਏ, ਉੱਥੋਂ ਰੱਬ ਸਬੱਬ ਬਣਿਆ, ਜਰਮਨ ਚਲੇ ਗਿਆ। ਉਸ ਤੋਂ ਬਾਅਦ ਇਹਨੇ ਮੇਰੇ ਨਾਲ ਚਾਰ ਪੰਜ ਵਾਰੀ ਗੱਲ ਕੀਤੀ ਵੀ ਆਪਾਂ ਸਰ ਇੱਦਾਂ ਤਾਂ ਆਪਾਂ ਮਰੀਜ਼ ਸਾਹਿਬ ਕਰਾਉਣੀ ਹੈ ਟੂਰਨਾਮੈਂਟ ਆ ਕਰਾਉਣੇ ਆ, ਆਉਂਦੇ ਸੀ, ਚਲੇ ਜਾਂਦੇ ਸੀ। ਐਤਕੀ ਇਹ ਸੋਚ ਕੇ ਆਏ ਸੀ ਉੱਥੋਂ ਵੀ ਆਪਾਂ ਆਹ ਕੰਮ ਕਰਾਉਣਾ ਹੀ ਕਰਾਉਣਾ ਜਿੱਦਾਂ ਮਰਜ਼ੀ। ਤੇ ਫਿਰ ਇਹਦੇ ਕੋਲ ਟਾਈਮ ਵੀ ਘੱਟ ਸੀ, ਉਹ ਥੋੜ੍ਹੇ ਟਾਈਮ ਦੇ ਵਿੱਚ ਅਸੀਂ ਕੀਤਾ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਆਉਣ ਜਾਣ ਦਾ ਕਿਰਾਇਆ ਵਗੈਰਾ, track suit, trophy, first and third ਨਗਦੀ ਇਨਾਮ ਦੇ ਰਹੇ ਹਾਂ। ਮਤਲਬ ਬਹੁਤ ਵੱਡਾ ਉਪਰਾਲਾ ਜੀ ਇਹਨਾਂ ਦਾ।
ਅਮਰੀਕ ਜੀ, ਲੱਗਦਾ ਜਿਵੇਂ ਇਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਇਆ, ਇਹਦੇ ਨਾਲ ਖੇਡ ਵੀ ਜਿੰਦਾ ਹੋਊਗੀ, ਬੱਚੇ ਵੀ ਕਿੱਥੋਂ ਕਿੱਥੋਂ ਆਏ, ਲੱਗਦਾ ਵੀ ਜਿਹੜੇ ਬੱਚੇ ਤੋਂ ਖੇਡ ਕੇ ਨੌਕਰੀਆਂ ਜਾਂ ਵਿਦੇਸ਼ਾਂ 'ਚ ਗਏ ਨੇ, ਉਹਨਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਯਾਦਗਾਰੀ ਚੀਜ਼ਾਂ ਕਰਦੇ ਰਹਿਣਾ ਚਾਹੀਦਾ, ਇਹਦੇ ਨਾਲ ਖੇਡ ਵੀ ਜਿੰਦਾ ਰਹਿੰਦੀ ਹੈ ਔਰ ਸਾਰਾ ਕੁਝ ਓਕੇ ਹੋ ਜਾਂਦਾ?
ਸਰ, ਮੈਂ ਤਾਂ ਕਹਿੰਦਾ ਹਰ ਇੱਕ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਸਾਡੇ ਸਰ ਉਹ ਪੁਰਾਣੇ ਖਿਡਾਰੀ ਜੁੜ ਗਏ ਜਿਹੜੇ ਅੱਜ ਤੋਂ ਮਤਲਬ ਨਾ ਸਾਡੇ ਤੁਸੀਂ ਦੇਖੋ ਨਾ, ਰੇਲਵੇ ਦੇ ਜਿਵੇਂ 27 ਸਾਲ ਤੋਂ ਆ, ਉਹ ਸਹੀ ਸਾਰੇ ਪੁਰਾਣੇ ਖਿਡਾਰੀ ਬਣਾਏ ਆ। ਸਾਰੇ ਇੱਥੇ ਬੈਠੇ ਆ, ਕੱਲ੍ਹ ਹੀ ਬੈਠੇ ਆ, ਅੱਜ ਹੀ ਬੈਠੇ ਆ। 2 ਦਿਨ ਦੇ ਫਰਾ ਸਾਰੀਆਂ ਸਾਡੀਆਂ ਪੁਰਾਣੀਆਂ ਯਾਦਾਂ ਤੇ ਬੱਚੇ ਜਿੰਨੇ ਵੀ ਸੀ, ਉਹ ਕਹਿੰਦੇ ਸਰ ਇਦਾਂ ਦਾ ਕੋਈ ਮਤਲਬ ਕਰਦੇ ਰਿਹਾ ਕਰੋ। ਮੇਰੀ ਤਾਂ ਹਰ ਇੱਕ ਨੂੰ ਜਿਹੜੇ ਦੋਸਤ ਭੈਣ ਬਾਹਰ ਗਏ ਆ, ਜਦੋਂ ਵੀ ਆਉਣ, ਯਾਦ ਚ ਨਹੀਂ, ਚੱਲ ਵੈਸੇ ਹੀ ਕਰਵਾ ਦੇਣ, ਟੂਰਨਾਮੈਂਟ ਕਰਾਉਂਦੇ ਨੇ। ਇਹਦੇ ਨਾਲ ਕੀ ਹੈ, ਬੱਚੇ ਗਰਾਊਂਡ 'ਚ ਜੁੜਦੇ ਆ ਤੇ ਆਪਦੀ ਮਾੜੀਆਂ ਆਦਤਾਂ ਤੋਂ ਬਚੇ ਰਹਿੰਦੇ।
ਸਰ, ਇਹ ਟੂਰਨਾਮੈਂਟ ਬਾਸਕਟਬਾਲ ਦਾ ਟੂਰਨਾਮੈਂਟ ਹੈ ਜੀ। ਮੈਂ ਆਪਦੇ ਫਾਦਰ ਸਾਹਿਬ ਦੀ ਯਾਦ 'ਚ ਕਰਵਾ ਰਿਹਾ। ਬੜੇ ਚਿਰ ਦੀ ਮੇਰੀ ਤਮੰਨਾ ਸੀ ਕਿ ਮੈਂ ਕੁਛ ਨਾ ਕੁਛ ਉਹਨਾਂ ਵਾਸਤੇ ਕਰਾਂ ਤੇ ਹਰ ਵਾਰੀ ਪ੍ਰੋਗਰਾਮ ਬਣਾਉਂਦੇ ਸੀ ਤੇ ਐਤਕੀ ਸਪੈਸ਼ਲ ਮੈਂ ਇਹ ਪਲਾਨ ਬਣਾ ਕੇ ਆਇਆ ਸੀਗਾ ਤੇ 2 ਦਿਨ ਦਾ ਟੂਰਨਾਮੈਂਟ ਹੈ ਜੀ। ਕੱਲ 29 ਨੂੰ ਪਹਿਲਾ ਦਿਨ ਸੀ, ਅੱਜ ਸਾਡੀ ਹੈਗੀ ਹੈ ਕਲੋਜ਼ਿੰਗ ਸੈਰਮਨੀ। ਹੁਣ ਮੁੰਡਿਆਂ ਦਾ ਫਾਈਨਲ ਮੈਚ ਚੱਲਦਾ ਪਿਆ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਟੀਮਾਂ ਦਾ। ਬਸ ਇੱਕ ਛੋਟਾ ਜਿਹਾ ਉਪਰਾਲਾ ਜੀ।
ਅੱਛਾ, ਇਹ ਪਹਿਲੀ ਵਾਰ ਤੁਸੀਂ ਕਰਵਾਇਆ ਜਾਂ ਪਹਿਲਾਂ ਵੀ ਕਰਵਾਉਂਦੇ ਆ ਰਹੇ ਹੋ?
ਨਹੀਂ ਸਰ, ਇਹ ਪਹਿਲੀ ਵਾਰ ਹੋ ਰਿਹਾ ਜੀ। ਇਹ ਮੇਰਾ ਆਪਦਾ ਵੀ ਪਹਿਲਾ ਇੱਕ ਐਕਸਪੀਰੀਅੰਸ ਹੈ ਤੇ ਬਸ ਪਹਿਲੀ ਕੋਸ਼ਿਸ਼ ਹੈ, ਵਾਹਿਗੁਰੂ ਦੀ ਮਿਹਰ ਨਾਲ ਮੈਨੂੰ ਲੱਗਦਾ ਸਭ ਕੁਝ ਵਧੀਆ ਹੋਇਆ।
ਲੱਗਦਾ ਵੀ ਤੁਹਾਨੂੰ ਇਹ ਪਹਿਲੇ ਤੋਂ ਸ਼ੁਰੂ ਕਰਕੇ ਇਹਨੂੰ ਬਹੁਤ ਵੱਡੇ ਗਰਾਊਂਡ 'ਚ ਜਾਂ ਬਹੁਤ ਵੱਡੀ ਜਗ੍ਹਾ ਤੇ ਪੂਰੇ ਪੰਜਾਬ ਲੈਵਲ ਤੇ ਇਹਨੂੰ ਲੈ ਕੇ ਜਾਓਗੇ ਤੁਸੀਂ ਜਾਂ ਇੰਡੀਆ ਲੈਵਲ ਤੇ ਲੈ ਕੇ ਜਾਓਗੇ?
ਹਾਂ ਸਰ, ਮੇਰਾ ਪਲਾਨ ਹੈ। ਮੈਨੂੰ ਕਈਆਂ ਨੇ ਪਹਿਲੋਂ ਹੀ ਕਿਹਾ ਸੀਗਾ ਕਿ ਆਪਾਂ ਪੰਜਾਬ ਲੈਵਲ ਤੇ ਕਰੀਏ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਆਪਾਂ ਡਿਸਟ੍ਰਿਕਟ ਲੈਵਲ ਤੇ ਕਰਦੇ ਹਾਂ ਪਹਿਲੋਂ, ਕਿਉਂਕਿ ਇਹ ਨਾ ਹੋਵੇ ਆਪਾਂ ਪਹਿਲਾਂ ਹੀ ਪ੍ਰੋਗਰਾਮ ਕਰੀਏ ਤੇ ਆਪਣੇ ਕੋਲੋਂ ਸੰਭਾਲਿਆ ਨਾ ਜਾਵੇ। ਤੇ ਹਾਂਜੀ ਹੈ, ਇਹ ਮੇਰੀ ਕੋਸ਼ਿਸ਼ ਹੈਗੀ ਕਿ ਅਗਲੀ ਵਾਰ ਨੂੰ ਜਦੋਂ ਕਰਾਂਗੇ, ਇਹਨੂੰ ਉੱਤੇ ਲੈ ਕੇ ਜਾਵਾਂਗੇ। ਬਾਕੀ ਰੱਬ ਦੀ ਮਿਹਰ ਹੋਵੇ ਤਾਂ ਜ਼ਰੂਰ ਮੇਰੀ ਕੋਸ਼ਿਸ਼ ਹੈ ਜੀ।
ਤੁਸੀਂ NRI ਹੋ ਜਾਂ ਇੱਥੇ ਹੀ ਆਪਣਾ ਕੰਮ?
ਨਹੀਂ ਸਰ, ਮੈਂ NRI ਹਾਂ। ਮੈਨੂੰ 27 ਸਾਲ ਹੋ ਗਏ ਜਰਮਨੀ ਦੇ ਵਿੱਚ ਰਹਿੰਦੇ ਨੂੰ ਤੇ ਮੈਂ ਆਪ ਇਹ ਗਰਾਊਂਡ ਦੇ ਵਿੱਚ ਅੱਜ ਤੋਂ 30 ਸਾਲ ਪਹਿਲੋਂ ਖੇਡਦਾ ਰਿਹਾ। ਮੇਰਾ ਬਹੁਤ ਪਿਆਰ ਹੈ ਇਸ ਗਰਾਊਂਡ ਨਾਲ। ਪਤਾ ਨਹੀਂ ਕਿੰਨਾ ਕੁ ਮੇਰਾ ਪਸੀਨਾ ਇੱਥੇ ਡੁੱਲਿਆ ਹੋਣਾ ਤੇ ਬੜੀ ਖੁਸ਼ੀ ਹੋ ਰਹੀ ਹੈ ਅੱਜ ਇੱਥੇ ਖੜ੍ਹ ਕੇ ਕੁਛ ਆਪਦੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਮਨ ਨੂੰ ਸਕੂਨ ਮਿਲਦਾ ਪਿਆ।
NRI ਤਾਂ ਹੋਰ ਵੀ ਬਹੁਤ ਨੇ, ਲੇਕਿਨ ਤੁਸੀਂ ਇਹ ਚੀਜ਼ ਨੂੰ ਸੋਚਿਆ, ਆਪਣੇ ਫਾਦਰ ਸਾਹਿਬ ਦੀ ਯਾਦ ਨੂੰ ਲੈ ਕੇ ਇਹਨੂੰ ਕਨਵਰਟ ਕਰਕੇ ਦੋਵੇਂ ਚੀਜ਼ਾਂ ਨੂੰ ਇਕੱਠਾ ਕਰਤਾ। ਕੀ ਅਪੀਲ ਆ ਦੂਜਿਆਂ ਨੂੰ, NRIਆਂ ਨੂੰ ਜਾਂ ਆਮ ਲੋਕਾਂ ਨੂੰ ਵੀ ਉਹਨਾਂ ਨੂੰ ਵੀ ਇਸ ਤਰ੍ਹਾਂ ਕਰਨਾ ਚਾਹੀਦਾ, ਖੇਡ ਵੀ ਜਿੰਦਾ ਰਹਿ ਸਕਦੀ ਆ ਔਰ ਸਭ ਕੁਝ?
ਹਾਂ ਸਰ, ਮੈਂ ਤਾਂ ਕਹਿੰਦਾ ਕਿ ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਹਰ ਇੱਕ NRI ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਛੋਟਾ ਛੋਟਾ ਉੱਦਮ ਵੀ ਕਰੀਏ, ਉਹਦੇ ਨਾਲ ਹੀ ਬਹੁਤ ਵੱਡਾ ਬੱਚਿਆਂ ਦਾ ਫਾਇਦਾ ਹੁੰਦਾ, ਉਹ ਨਸ਼ੇ ਵੱਲੋਂ ਬਚਦੇ ਆ। ਮੇਨ ਇਹੀ ਹੈ ਮੇਰਾ। ਹੁਣ ਜਦੋਂ ਮੈਂ ਇੱਥੇ ਹੁੰਦਾ ਸੀ, ਸਾਡੀ ਸਾਰੀ ਟੀਮ, ਸਾਡਾ ਕਿਸੇ ਦਾ ਵੀ ਕੋਈ ਨਸ਼ੇ ਵੱਲ ਧਿਆਨ ਨਹੀਂ ਹੁੰਦਾ ਤੇ ਅੱਜ ਕੱਲ੍ਹ ਜਦੋਂ ਖਬਰਾਂ ਸੁਣੀ ਦੀਆਂ ਤੇ ਬਹੁਤ ਮਨ ਨੂੰ ਦੁੱਖ ਹੁੰਦਾ। ਤਾਂ ਕਰਕੇ ਜੇ ਆਪਾਂ ਕੋਈ ਇਦਾਂ ਦਾ ਉਪਰਾਲੇ ਕਰਾਂਗੇ, ਖੇਡ ਨਾਲ ਜੋੜਾਂਗੇ ਬੱਚਿਆਂ ਨੂੰ, ਤਾਂ ਉਹ ਆਪਣੇ ਆਪ ਦੂਰ ਹੋਣਗੇ। ਤੇ ਮੇਰੀ ਤਾਂ ਹਰ ਇੱਕ NRI ਨੂੰ, ਦੁਆਬੇ ਦੇ ਵਿੱਚ ਤਾਂ ਬਹੁਤ ਇਦਾਂ ਦੀਆਂ ਚੀਜ਼ਾਂ ਹੁੰਦੀਆਂ, ਪਰ ਸਾਡੇ ਫਿਰੋਜ਼ਪੁਰ ਦੇ ਵਿੱਚ ਮੈਂ ਕਦੇ ਵੀ ਨਹੀਂ ਵੇਖਿਆ। ਤੇ ਮੈਂ ਤਾਂ ਕਹਿੰਦਾ ਜਿਹੜੇ ਵੀ ਵੀਰ ਨੇ ਆਉਣਾ ਜਾਂ ਜਿਹੜੀ ਭੈਣ ਨੇ ਆਉਣਾ, ਆ ਕੇ ਇਦਾਂ ਦਾ ਚਾਹੇ ਛੋਟਾ ਹੀ ਕਰੋ, ਪਰ ਕੋਸ਼ਿਸ਼ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੇਟੇ ਨੇ ਇਹ ਆਰੰਭ ਕੀਤਾ, ਮੈਨੂੰ ਬਹੁਤ ਖੁਸ਼ੀ ਆ ਆਪਣੇ ਪਿਤਾ ਦੀ ਯਾਦ ਵਿੱਚ ਤੇ ਮੈਂ ਕਹਿੰਦੀ ਹਾਂ ਵੀ ਇਹਨੂੰ ਮਹਾਰਾਜ ਤਰੱਕੀਆਂ ਬਖਸ਼ੇ, ਇਹ ਟੂਰਨਾਮੈਂਟ ਵੱਡੇ ਤੋਂ ਵੱਡੇ ਟੂਰਨਾਮੈਂਟ ਕਰਵਾਵੇ।
ਮੈਂ ਬਹੁਤ ਖੁਸ਼ ਹਾਂ ਅੱਜ।
ਵਿਦੇਸ਼ਾਂ 'ਚ ਰਹਿ ਕੇ ਬੱਚੇ ਮਾਪਿਆਂ ਨੂੰ ਭੁੱਲ ਜਾਂਦੇ ਆ, ਪਰ ਪਿਤਾ ਦੀ ਯਾਦ 'ਚ ਵੀ ਟੂਰਨਾਮੈਂਟ ਔਰ ਮਾਂ ਵੀ ਨਾਲ ਔਰ ਗਰਾਊਂਡ ਦੇ ਵਿੱਚ ਅੱਜ।
ਨਹੀਂ ਜੀ, ਮੇਰਾ ਬੇਟਾ ਮੇਰਾ ਬੇਟਾ ਬਹੁਤ, ਮਹਾਰਾਜ ਇਹਨੂੰ ਬਹੁਤ ਤਰੱਕੀਆਂ ਬਖਸ਼ੇ ਤੇ ਇਹਨੂੰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਵੇ ਤੇ ਆਪਣੇ ਇਹ ਟੂਰਨਾਮੈਂਟ ਕਰਾਉਂਦਾ ਰਹੇ, ਵੱਡੇ ਤੋਂ ਵੱਡੇ ਕਰਵਾਵੇ। ਮੇਰੀ ਇਹ ਖੁਆਇਸ਼ ਹੈ। ਮੈਂ ਬਹੁਤ ਖੁਸ਼ ਹਾਂ।
ਮਾਣ ਮਹਿਸੂਸ ਹੁੰਦਾ ਜਦੋਂ ਪੁੱਤ ਇਹੋ ਜਿਹਾ ਕੰਮ ਕਰਦੇ ਆ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਜੀ, ਸਾਡੇ ਲਈ ਅੱਜ ਇਹ ਬਹੁਤ ਵੱਡਾ ਦਿਨ ਹੈ। ਮੇਰੇ ਬ੍ਰਦਰ ਨੇ ਮੇਰੇ ਫਾਦਰ ਦੀ ਯਾਦ ਵਿੱਚ ਟੂਰਨਾਮੈਂਟ ਕਰਵਾਇਆ। ਅਸੀਂ ਇਸ ਦਿਨ ਨੂੰ ਕਦੇ ਵੀ ਭੁੱਲ ਨਹੀਂ ਸਕਦੇ। ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਅਸੀਂ ਆਪਣੇ ਭਰਾ 'ਤੇ। ਪਰਮਾਤਮਾ ਐਵੇਂ ਦਾ ਭਰਾ ਹਰ ਇੱਕ ਭੈਣ ਨੂੰ ਦੇਵੇ, ਜਿਹੜਾ ਸਾਡਾ ਖਿਆਲ, ਸਾਡੇ ਮਦਰ ਦਾ, ਸਾਡੇ ਫਾਦਰ ਨੂੰ ਅੱਜ ਤੱਕ ਜਿੰਦਾ ਰੱਖਿਆ ਉਹਨਾਂ ਨੇ, ਔਰ ਵਾਹਿਗੁਰੂ ਕਰੇ ਕਿ ਉਹ ਅੱਗੇ ਵੀ ਉਹਨਾਂ ਨੂੰ ਜਿੰਦਾ ਰੱਖਣ, ਉਹਨਾਂ ਦਾ ਨਾਮ ਰੌਸ਼ਨ ਕਰਨ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਉਹ ਵੱਡੇ ਤੋਂ ਵੱਡੇ ਟੂਰਨਾਮੈਂਟ ਕਰਵਾਉਂਦੇ ਰਹਿਣ।
ਸਾਹਮਣੇ ਪਿਤਾ ਜੀ ਦੀ ਤਸਵੀਰ ਆ ਔਰ ਉਹਨਾਂ ਦੀ ਤਸਵੀਰ ਦੇ ਥੱਲੇ ਟੂਰਨਾਮੈਂਟ ਹੋ ਰਿਹਾ, ਸਾਹਮਣੇ ਤੁਸੀਂ ਬੈਠੇ ਹੋ, ਮਾਣ ਮਹਿਸੂਸ ਹੁੰਦਾ? ਲੱਗਦਾ ਸੋਚਿਆ ਸੀ ਕਦੇ ਇਸ ਤਰ੍ਹਾਂ ਵੀ ਹੋ ਸਕਦਾ?
ਬਹੁਤ ਮਾਣ। ਨਹੀਂ, ਇਹ ਸਾਡਾ ਡ੍ਰੀਮ ਸੀਗਾ ਕਿ ਮੇਰੇ ਬ੍ਰਦਰ ਕੁਛ ਇੱਦਾਂ ਦਾ ਕਰਨ ਕਿ ਸਾਨੂੰ ਉਹਨਾਂ 'ਤੇ ਮਾਣ ਮਹਿਸੂਸ ਹੋਵੇ। ਅੱਜ ਮਨ ਖੁਸ਼ ਵੀ ਬਹੁਤ ਹੈ, ਉਹਨਾਂ ਨੂੰ ਯਾਦ ਕਰਦਿਆਂ ਅਸੀਂ ਮਨ ਵੀ ਬਹੁਤ ਭਰਦੇ ਪਏ ਹਾਂ ਕਿ ਅੱਜ ਉਹ ਸਾਡੇ ਨਾਲ ਹੁੰਦੇ ਤੇ ਇਹਦੀ ਗੇਮ ਨੂੰ ਦੇਖ ਕੇ ਉਹ ਹੋਰ ਵੀ ਮਾਣ ਮਹਿਸੂਸ ਕਰਦੇ। ਅਸੀਂ ਆਪਣੇ ਡੈਡ ਨੂੰ ਬਹੁਤ ਪਿਆਰ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ।
ਸਰ, ਸਾਡੇ ਕੋਲ ਕੁੱਲ 8 ਮੁੰਡਿਆਂ ਦੀਆਂ ਤੇ 8 ਕੁੜੀਆਂ ਦੀਆਂ ਟੀਮਾਂ ਸੀ, ਜਿਨ੍ਹਾਂ ਵਿੱਚੋਂ ਸਾਡਾ ਉਪਰਾਲਾ ਸੀ ਪਹਿਲਾਂ ਓਨਲੀ ਜ਼ਿਲ੍ਹਾ, ਪਰ ਬੱਚਿਆਂ ਦੇ ਪੇਪਰ ਹੋਣ ਕਰਕੇ ਟੀਮਾਂ ਕੁੜੀਆਂ ਦੀ ਥੋੜ੍ਹੀਆਂ ਘੱਟ ਸੀ। ਫਿਰ ਅਸੀਂ ਨਾਲ ਪਟਿਆਲਾ ਤੇ ਆਪਣੇ ਮੁੰਡੇ ਪਟਿਆਲੇ ਖੇਡਦੇ ਆ, ਪੜ੍ਹਦੇ ਆ, ਤੇ ਉਹ ਆਪਣੀ ਟੀਮ ਉੱਥੋਂ ਬਣਾ ਕੇ ਲਿਆਏ। ਕੁਛ ਕੋਟਕਪੂਰਾ ਦੇ ਸੀ, ਇਹ ਟੀਮਾਂ ਉੱਥੋਂ ਆ ਗਈਆਂ, ਬਾਕੀ ਆਪਣੇ ਲੋਕਲ ਸੀ, ਜਿਵੇਂ ਸ਼ਹੀਦ ਭਗਤ ਸਿੰਘ ਕਲੱਬ ਆ, ਰਾਜਗੁਰੂ ਸੁਖਦੇਵ, ਇੱਦਾਂ ਕਲੱਬ ਵਾਈਜ਼ ਕੁਛ ਜਿਵੇਂ ਸਕੂਲਾਂ ਦੇ ਬੱਚੇ ਆਏ ਸੀ। ਟੋਟਲ 8 ਟੀਮਾਂ ਮੁੰਡਿਆਂ ਦੀ, 8 ਕੁੜੀਆਂ ਦੀਆਂ ਸੀ।
ਅੱਛਾ, ਜਿਵੇਂ ਇਹਨਾਂ ਨੇ ਕਿਹਾ ਵੀ ਮੈਂ ਇੱਥੇ ਖੁਦ ਖੇਡਦਾ ਰਿਹਾ, ਮੇਰੀ ਇੱਥੇ ਯਾਦਾਂ ਜੁੜੀਆਂ ਨੇ, ਪਹਿਲਾਂ ਵੀ ਕਦੇ ਹੋਇਆ ਕਿਸੇ ਨੇ ਆਪਦੇ ਫਾਦਰ ਜਾਂ ਬ੍ਰਦਰ ਜਾਂ ਕਿਸੇ ਦੀ ਯਾਦ ਦੇ ਵਿੱਚ ਇਸ ਤਰ੍ਹਾਂ ਇਸੇ ਗਰਾਊਂਡ ਦੇ ਵਿੱਚ ਟੂਰਨਾਮੈਂਟ ਕਰਾਇਆ ਹੋਵੇ ਜਾਂ ਪਹਿਲੀ ਵਾਰ ਹੋ ਰਿਹਾ ਹੈ?
ਸਰ, ਜਦੋਂ ਦਾ ਮੈਂ ਸੈਕਟਰੀ ਬਣਿਆ, ਮੈਨੂੰ 20 ਕੁ ਸਾਲ ਹੋ ਗਏ ਬਣੇ ਨੂੰ, ਅਜੇ ਤੱਕ ਸਾਡਾ ਪਹਿਲਾ ਹੀ ਆ ਔਰ ਮੇਰੇ ਕੋਲ ਹੀ ਖੇਡਦਾ ਰਿਹਾ ਜੀ ਇਹ। ਜਲੰਧਰ ਵੀ ਸਾਡੇ ਕੋਲ ਉੱਥੇ, ਇਸ ਤੋਂ ਪਹਿਲਾਂ ਇੱਥੇ ਸੀ, ਇਸ ਤੋਂ ਬਾਅਦ ਇਹ ਜਲੰਧਰ ਚਲੇ ਗਿਆ ਜੀ। ਉੱਥੇ 5-6 ਸਾਲ ਆਏ, ਉੱਥੋਂ ਰੱਬ ਸਬੱਬ ਬਣਿਆ, ਜਰਮਨ ਚਲੇ ਗਿਆ। ਉਸ ਤੋਂ ਬਾਅਦ ਇਹਨੇ ਮੇਰੇ ਨਾਲ ਚਾਰ ਪੰਜ ਵਾਰੀ ਗੱਲ ਕੀਤੀ ਵੀ ਆਪਾਂ ਸਰ ਇੱਦਾਂ ਤਾਂ ਆਪਾਂ ਮਰੀਜ਼ ਸਾਹਿਬ ਕਰਾਉਣੀ ਹੈ ਟੂਰਨਾਮੈਂਟ ਆ ਕਰਾਉਣੇ ਆ, ਆਉਂਦੇ ਸੀ, ਚਲੇ ਜਾਂਦੇ ਸੀ। ਐਤਕੀ ਇਹ ਸੋਚ ਕੇ ਆਏ ਸੀ ਉੱਥੋਂ ਵੀ ਆਪਾਂ ਆਹ ਕੰਮ ਕਰਾਉਣਾ ਹੀ ਕਰਾਉਣਾ ਜਿੱਦਾਂ ਮਰਜ਼ੀ। ਤੇ ਫਿਰ ਇਹਦੇ ਕੋਲ ਟਾਈਮ ਵੀ ਘੱਟ ਸੀ, ਹੁਣ ਥੋੜ੍ਹੇ ਟਾਈਮ ਦੇ ਵਿੱਚ ਅਸੀਂ ਕੀਤਾ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਆਉਣ ਜਾਣ ਦਾ ਕਿਰਾਇਆ ਵਗੈਰਾ, track suit, trophy, first and third ਨਗਦੀ ਇਨਾਮ ਦੇ ਰਹੇ ਹਾਂ। ਮਤਲਬ ਬਹੁਤ ਵੱਡਾ ਉਪਰਾਲਾ ਜੀ ਇਹਨਾਂ ਦਾ।
ਅਮਰੀਕ ਜੀ, ਲੱਗਦਾ ਜਿਵੇਂ ਇਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਇਆ, ਇਹਦੇ ਨਾਲ ਖੇਡ ਵੀ ਜਿੰਦਾ ਹੋਊਗੀ, ਬੱਚੇ ਵੀ ਕਿੱਥੋਂ ਕਿੱਥੋਂ ਆਏ, ਲੱਗਦਾ ਵੀ ਜਿਹੜੇ ਬੱਚੇ ਤੋਂ ਖੇਡ ਕੇ ਨੌਕਰੀਆਂ ਜਾਂ ਵਿਦੇਸ਼ਾਂ 'ਚ ਗਏ ਨੇ, ਉਹਨਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਯਾਦਗਾਰੀ ਚੀਜ਼ਾਂ ਕਰਦੇ ਰਹਿਣਾ ਚਾਹੀਦਾ, ਇਹਦੇ ਨਾਲ ਖੇਡ ਵੀ ਜਿੰਦਾ ਰਹਿੰਦੀ ਔਰ ਸਾਰਾ ਕੁਝ ਓਕੇ ਹੋ ਜਾਂਦਾ।
ਸਰ, ਮੈਂ ਤਾਂ ਕਹਿੰਦਾ ਹਰ ਇੱਕ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਸਾਡੇ ਸਰ ਉਹ ਪੁਰਾਣੇ ਖਿਡਾਰੀ ਜੁੜ ਗਏ ਜਿਹੜੇ ਅੱਜ ਤੋਂ ਮਤਲਬ ਨਾ ਸਾਡੇ ਤੁਸੀਂ ਦੇਖੋ ਨਾ, ਰੇਲਵੇ ਦੇ ਜਿਵੇਂ 27 ਸਾਲ ਤੋਂ ਆ, ਉਹ ਸਹੀ ਸਾਰੇ ਪੁਰਾਣੇ ਖਿਡਾਰੀ ਬਣਾਏ ਆ। ਸਾਰੇ ਇੱਥੇ ਬੈਠੇ ਆ, ਕੱਲ੍ਹ ਹੀ ਬੈਠੇ ਆ, ਅੱਜ ਹੀ ਬੈਠੇ ਆ। 2 ਦਿਨ ਦੇ ਫਰਾ ਸਾਰੀਆਂ ਸਾਡੀਆਂ ਪੁਰਾਣੀਆਂ ਯਾਦਾਂ ਤੇ ਬੱਚੇ ਜਿੰਨੇ ਵੀ ਸੀ, ਉਹ ਕਹਿੰਦੇ ਸਰ ਇਦਾਂ ਦਾ ਕੋਈ ਮਤਲਬ ਕਰਦੇ ਰਿਹਾ ਕਰੋ। ਮੇਰੀ ਤਾਂ ਹਰ ਇੱਕ ਨੂੰ ਜਿਹੜੇ ਦੋਸਤ ਭੈਣ ਬਾਹਰ ਗਏ ਆ, ਜਦੋਂ ਵੀ ਆਉਣ ਯਾਦ ਚ ਨਹੀਂ, ਚੱਲ ਵੈਸੇ ਹੀ ਕਰਵਾ ਦੇਣ, ਟੂਰਨਾਮੈਂਟ ਕਰਾਉਂਦੇ ਨੇ। ਇਹਦੇ ਨਾਲ ਕੀ ਹੈ, ਬੱਚੇ ਗਰਾਊਂਡ 'ਚ ਜੁੜਦੇ ਆ ਤੇ ਆਪਦੀ ਮਾੜੀਆਂ ਆਦਤਾਂ ਤੋਂ ਬਚੇ ਰਹਿੰਦੇ।